ਤੁਸੀਂ ਰੌਲਾ ਪੈਂਦਾ ਦੇਖਿਓ ਤੁਸੀਂ ਇਹਨਾਂ ਦਾ, ਇਹਨੂੰ ਆਪਾਂ ਪੰਜਾਬੀ 'ਚ ਕਾਟੋ-ਕਲੇਸ਼ ਕਹਿੰਦੇ ਆ। ਤੁਸੀਂ ਕਾਟੋ-ਕਲੇਸ਼ ਹੁੰਦਾ ਦੇਖਿਓ ਇਹਨਾਂ ਦਾ। ਸਟੇਜ ਤੇ ਜ਼ਿਆਦਾ ਬੰਦੇ ਹੁੰਦੇ ਆ, ਮੂਹਰੇ ਘੱਟ ਹੁੰਦੇ ਆ, ਲੜ ਪੈਂਦੇ ਆ ਆਪਸ 'ਚ, ਕੁਰਸੀਆਂ ਚੱਲਦੀਆਂ ਉੱਥੇ। ਫਿਰ ਉਹ ਤਾਂ ਐਂ ਕਹਿੰਦੇ ਨੇ ਵੀ ਤੁਹਾਡਾ ਤਾਂ ਹੁਣ ਜ਼ਮਾਨਾ ਲੰਘ ਗਿਆ ਜੀ, ਸਾਨੂੰ ਦਿਓ ਮੌਕਾ। ਉਹ ਦੂਜਾ ਕਹਿੰਦਾ ਜ਼ਮਾਨਾ ਕਿਵੇਂ ਲੰਘ ਗਿਆ, ਅਸੀਂ ਹੈਗੇ ਹਾਂ, ਅਸੀਂ ਟਕਸਾਲੀ ਹਾਂ ਅਸੀਂ, ਕਿਉਂਕਿ ਪਹਿਲਾਂ ਦੇਖਿਆ ਹੋਇਆ ਆਪਾਂ ਨੇ। ਇਸੇ ਕਰਕੇ ਤਾਂ ਲੋਕ ਦੁਖੀ ਨੇ ਯਾਰ, ਤੁਸੀਂ ਆਪਸ ਵਿੱਚ ਲੜੀ ਜਾਂਦੇ ਹੋ, ਸਾਡੇ ਵਾਸਤੇ ਵੀ ਕਦੇ ਲੜ ਲਓ, ਵੀ ਸਾਡੇ ਹੱਕਾਂ ਵਾਸਤੇ ਵੀ ਕਦੇ ਲੜ ਲਓ ਨਾ। ਰੱਬ ਦੀ ਚੱਕੀ ਚੱਲਦੀ ਥੋੜੀ ਜਿਹੀ ਹੌਲੀ ਹੈ, ਪਰ ਪੀਂਹਦੀ ਬਹੁਤ ਬਰੀਕ ਹੈ। ਐਸਾ ਪੀਹੀ ਜਾਂਦੀ ਹੈ ਨਾ ਉਹ ਵੀ ਤੁਸੀਂ ਦੇਖੋਗੇ ਕੀ ਟੈਲੈਂਟ ਹੈ। ਮੈਨੂੰ ਇਹ ਦੱਸ ਦਿਓ ਜੀ, ਪ੍ਰਕਾਸ਼ ਸਿੰਘ ਬਾਦਲ ਦੇ ਮੁੰਡੇ 'ਚ ਕਿਹੜਾ ਟੈਲੈਂਟ ਹੈ ਜਿਹੜਾ ਸਾਡੇ ਜਵਾਕਾਂ 'ਚ ਹੈ ਨਹੀਂ, ਵੀ ਉਹਨੂੰ ਹੀ ਅੱਗੇ ਆਉਣਾ ਚਾਹੀਦਾ। ਪੰਜਾਬੀ ਉਹਨੂੰ ਨਹੀਂ ਬੋਲਣੀ ਆਉਂਦੀ, ਸਿੱਖ ਇਤਿਹਾਸ ਦਾ ਉਹਨੂੰ ਨਹੀਂ ਪਤਾ। ਹੁਣ ਮਿੰਨਤਾਂ ਕਰੀ ਜਾਂਦਾ, ਜੇ ਮੈਥੋਂ ਗਲਤੀ ਹੋ ਗਈ ਆ ਜਾਓ। ਗਲਤੀ ਤਾਂ ਇੱਥੋਂ ਹੋਈਆਂ ਨੇ, ਕਿਉਂ ਆਉਣਗੇ ਉਹ? ਜਦੋਂ ਜਦੋਂ ਉਹ ਕਹਿੰਦੇ ਸੀ ਤੇਥੋਂ ਗਲਤੀ ਹੋਈ ਜਾਂਦੀ ਹੈ ਛੱਡ ਦੇ, ਉਦੋਂ ਕਹਿੰਦਾ ਨਾ ਮੈਂ ਨਹੀਂ ਛੱਡਦਾ, ਮੈਂ ਹੀ ਆ। ਹੁਣ ਕਹਿੰਦਾ ਆ ਜਾਓ, ਜਿਵੇਂ ਮਰਜ਼ੀ ਕਰ ਲਓ, ਕਿਉਂਕਿ ਪੱਕਾ ਪਤਾ ਹੈ ਨਾ ਅਕਾਲੀ ਦਲ ਦੇ ਟੋਟੇ ਹੋਣ ਲੱਗੇ ਆ। ਮੈਨੂੰ ਪੱਤਰਕਾਰਾਂ ਨੇ 2019 ਚ ਪੁੱਛਿਆ ਸੀ, ਮੈਨੂੰ ਲੱਗਦਾ ਮੈਨੂੰ ਪੱਤਰਕਾਰ ਨੇ ਪੁੱਛਿਆ ਅਕਾਲੀ ਦਲ ਦਾ ਕੀ ਭਵਿੱਖ ਹੈ? ਮੈਂ ਕਿਹਾ ਸਿੱਧਾ ਲਿਖ ਲਓ ਪਰ ਛਾਪ ਦਿਓ। ਮੈਂ ਕਿਹਾ ਸਿੱਧਾ ਲਿਖ ਲਓ, ਅਕਾਲੀ ਦਲ 1920 ਚ ਸ਼ੁਰੂ, 2019 ਚ ਖਤਮ, 99 ਸਾਲਾਂ ਲੀਜ਼। ਮੈਂ ਕਿਹਾ ਨਿਬੜ ਗਿਆ ਕੰਮ। ਉਹੀ ਕੰਮ ਹੋਇਆ ਜੀ। ਹੁਣ ਦੇਖੋ, ਭਾਲ ਕੇ ਦਿਖਾਓ ਅਕਾਲੀ ਦਲ ਕਿੱਥੇ ਹੈ। ਜੇ ਕਿਸੇ ਕੋਈ ਜਾਂਚ ਕਮੇਟੀ ਬਣਾਉਣ ਵਾਸਤੇ ਇਹਨਾਂ ਨੂੰ 11 ਮੈਂਬਰੀ ਕਮੇਟੀ ਬਣਾਉਣੀ ਪੈ ਜੇ, 11 ਮੈਂਬਰੀ ਬਣਦੀ ਨਹੀਂ, 5 ਮੈਂਬਰੀ ਬਣਾਉਂਦੇ ਜਾਂ 3 ਮੈਂਬਰੀ, ਕੋਈ 11 ਹੈ ਹੀ ਨਹੀਂ। ਕਿੱਥੇ ਅਕਾਲੀ ਦਲ ਦਾ ਇਤਿਹਾਸ ਮੋਰਚਿਆਂ ਦਾ, ਕਿੱਥੇ ਅਕਾਲੀ ਦਲ ਦਾ ਇਤਿਹਾਸ ਕੁਰਬਾਨੀਆਂ ਦਾ, ਕਿੱਥੇ ਇਹ ਸਮਝਿਆ ਜਾਂਦਾ ਸੀ ਕਿ ਜੇ ਕੋਈ ਬੱਚਾ ਵਿਗੜ ਗਿਆ, ਜਵਾਕ ਵਿਗੜ ਗਿਆ, ਆਦਤਾਂ ਵਿਗੜਦੀਆਂ ਜਾਂਦੀਆਂ, ਅਕਾਲੀ ਦਲ ਚ ਭਰਤੀ ਕਰਾ ਦਿਓ, ਆਪੇ ਠੀਕ ਹੋ ਜੂ। ਹੁਣ ਉਲਟਾ ਹੈ, ਜੇ ਚੰਗਾ ਭਲਾ ਜਵਾਕ ਹੈ ਤੁਹਾਡਾ, ਅਕਾਲੀ ਦਲ ਚ ਭਰਤੀ ਕਰਾ ਦਿਓ, ਚਿੱਟਾ ਵੇਚਣ ਲੱਗ ਜੂ। ਸੋ ਇਹਨਾਂ ਦਾ ਰੌਲਾ ਕੁਰਸੀਆਂ ਦਾ ਚੱਲ ਰਿਹਾ ਹੈ, ਆਪਣਾ ਰੌਲਾ ਪੰਜਾਬ ਨੂੰ ਦੁਬਾਰੇ ਤਰੱਕੀ ਦਾ ਚੱਲ ਰਿਹਾ ਹੈ, ਇਹਨਾਂ ਦਾ ਕੁਰਸੀਆਂ ਦਾ ਚੱਲ ਰਿਹਾ ਹੈ। ਕੋਈ ਕਿਸੇ ਨੂੰ ਉਂਗਲ ਲਾ ਜਾਂਦਾ, ਕੋਈ ਕਿਸੇ ਨੂੰ ਉਂਗਲ ਲਾ ਜਾਂਦਾ, ਕੋਈ ਕਿਤੇ ਨਹੀਂ ਜਾਂਦਾ, ਕੋਈ ਕਿਤੇ ਨਹੀਂ ਜਾਂਦਾ, ਕੋਈ ਕਿਸੇ ਨੂੰ ਜੁਆਇਨ ਕਰਾ ਜਾਂਦਾ, ਕੋਈ ਕਿਸੇ ਨੂੰ ਕਹਿੰਦਾ ਮੈਂ ਜੁਆਇਨ ਨਹੀਂ ਕਰੂੰਗਾ, ਮੈਂ ਇਹਨੂੰ ਮੰਨਦਾ ਹੀ ਨਹੀਂ ਇਹਦੀ ਜੁਆਇਨਿੰਗ। ਆਹ ਕੰਮ ਚੱਲ ਰਿਹਾ ਇਹਨਾਂ ਦਾ। ਕਦੇ ਪੰਜਾਬ ਬਾਰੇ ਸੋਚਿਆ ਨਾ? ਕਦੇ ਪੰਜਾਬ ਦੀ ਗੱਲ ਕੀਤੀ ਹੈ ਨਾ? ਭਗਵੰਤ ਮਾਨ ਨੂੰ ਗਾਲਾਂ, ਕੇਜਰੀਵਾਲ ਨੂੰ ਗਾਲਾਂ, ਬਸ ਕਹਿੰਦੇ ਐਂ ਗਾਲਾਂ ਕੱਢ ਕੇ ਆ ਜਾਂਗੇ ਅਸੀਂ। ਐਂ ਕਿਵੇਂ ਆ ਜਾਓਗੇ ਵੀ?
ਇਹੋ ਜਿਹੀਆਂ ਚੀਜ਼ਾਂ ਕਦੇ ਪਹਿਲਾਂ ਫੰਕਸ਼ਨ ਹੋਏ ਵੀ ਕੈਂਸਰ ਦੀਆਂ ਬੱਸਾਂ ਵੀ ਜਾ ਕੇ ਘਰ ਘਰ ਦੇਖੀਏ, ਉਹ ਲੋਕੋ ਕੋਈ ਗੱਲ ਨਹੀਂ, ਡਰੋ ਨਾ, ਕੁਛ ਨਹੀਂ ਹੁੰਦਾ, ਇਲਾਜ ਕਰ ਲਾਂਗੇ। ਕਦੇ ਹੋਏ ਫੰਕਸ਼ਨ ਇਹੋ ਜਿਹੇ? ਕਦੇ ਨਿਯੁਕਤੀ ਪੱਤਰ ਸਮਾਰੋਹ ਹੋਏ ਵੀ ਇਹ 55,000 ਨੌਕਰੀ ਦੇਣੀ ਹੈ ਜੀ ਅੱਜ ਇੰਨਿਆਂ ਨੂੰ, ਅੱਜ ਇੰਨਿਆਂ ਨੂੰ? ਕਦੇ ਹੋਏ ਫੰਕਸ਼ਨ? ਕਦੇ school of eminence Raj high ਨੂੰ ਬਣਾ ਕੇ ਉਹਨੂੰ ਹੋਰ ਅਪਗ੍ਰੇਡ ਕਰਨ ਦਾ ਫੰਕਸ਼ਨ ਹੋਇਆ ਕਦੇ ਜੀ? ਇੱਥੋਂ ਵੀ ਵੱਡੇ ਵੱਡੇ ਪੋਲੀਟੀਸ਼ੀਅਨ ਜਿਹੜੇ ਨੇ ਸਰਕਾਰ ਦਾ ਹਿੱਸਾ ਰਹੇ ਨੇ ਸੰਗਰੂਰ ਤੋਂ। ਕਦੇ ਨਰਸਿੰਗ ਕਾਲਜ ਬਾਰੇ ਸੋਚਿਆ? ਕਦੇ ਮੈਡੀਕਲ ਕਾਲਜ ਲਿਆਉਣ ਬਾਰੇ ਸੋਚਿਆ? ਨਾ। ਸਰੋਪਾ ਪਾਇਆ, ਬੋਲੇ ਸੋ, ਚਲੋ ਵੀ ਬਹੁਤ ਬਲ ਮਿਲ ਗਿਆ ਪਾਰਟੀ ਨੂੰ, ਅੱਜ ਫਲਾਨਾ ਆ ਗਿਆ ਜੀ, ਫਲਾਨਾ ਆ ਗਿਆ। ਆ ਕੱਲ ਪਰਸੋਂ ਮੈਂ ਫੇਰ ਪੜ੍ਹਿਆ, ਇੱਕ ਵਾਰੀ ਫੇਰ ਪੜ੍ਹਿਆ ਕਿ ਬਲਦੇਵ ਮਾਨ ਆ ਗਿਆ। ਮੈਂ ਕਿਹਾ ਵੀ ਫੇਰ ਆ ਗਿਆ। ਮੈਂ ਕਿਹਾ ਪਹਿਲਾਂ ਇਹ ਪਤਾ ਕਰੋ ਕਿੰਨਵੀਂ ਵਾਰ ਆਇਆ ਤੇ ਕਿੰਨਵੀਂ ਵਾਰ ਗਿਆ। ਇੱਥੇ ਹੀ ਖੜੇ ਰਵਾਂਗੇ ਯਾਰ ਬਸ ਅਸੀਂ, ਸਾਨੂੰ ਹੋਰ ਕੋਈ ਮਤਲਬ ਮਿਲਣਾ ਹੀ ਨਹੀਂ, ਮਤਲਬ ਇੱਥੇ ਹੀ ਖੜੇ ਰਵਾਂਗੇ। ਹਾਰਨ ਦੇ ਰਿਕਾਰਡ ਬਣਾ ਚੁੱਕੇ ਨੇ ਬੰਦੇ, ਫੇਰ ਫਿਰਦੇ ਉੱਥੇ। ਕਿਸੇ ਨਵੇਂ ਬੰਦੇ ਨੂੰ ਆਉਣ ਦੇਣਗੇ ਇਹ ਆਪਦੀ ਪਾਰਟੀ 'ਚ? ਹਜੇ ਵੀ ਨਹੀਂ ਸਿੱਖੇ ਵੀ ਹੁਣ ਤਾਂ ਕਿਸੇ ਨਵੇਂ ਵਲੰਟੀਅਰ ਨੂੰ ਦੇ ਦਿਓ, ਹੁਣ ਉਹ ਗਾਹਾਂ ਵਾਲਾ ਤਿਆਰ ਕਰ ਲਿਆ। ਹਜੇ ਵੀ ਨਹੀਂ ਸਿੱਖੇ। ਧਰਮ ਵਾਲੇ ਪਾਸਿਓਂ ਲੁੱਟ ਕੇ ਖਾ ਗਏ ਜੀ। ਆਪਾਂ ਤਾਂ ਨਿਸ਼ਾਨ ਸਾਹਿਬ ਦੂਰੋਂ ਵੀ ਨਜ਼ਰ ਆ ਜੇ ਮੱਥਾ ਟੇਕ ਦਿੰਨੇ ਆ। ਇਹ ਨਹੀਂ ਵੀਰੋ, ਇਹ ਤਾਂ ਰੱਬ ਨੂੰ ਟੱਬ ਸਮਝਦੇ ਆ ਇਹ। ਇਹ ਕੱਲ ਨੂੰ ਲੜਨਗੇ ਉੱਥੇ, ਦੇਖਿਓ ਤੁਸੀਂ। ਆਹ ਸਾਡਾ ਹੈ ਜੀ, ਆਹ ਸਾਡਾ ਹੈ ਜੀ, ਆਹ ਤੁਹਾਡਾ ਹੈ ਜੀ, ਆਹ ਇੱਡਾ ਹੈ ਜੀ, ਆਹ ਇਹਦਾ ਹੈ ਜੀ, ਉਹਦਾ ਹੈ ਜੀ। ਲੈ ਹੱਦ ਹੈ ਯਾਰ। ਪਰ ਕੋਈ ਗੱਲ ਨਹੀਂ, ਸਿਆਣੇ ਕਹਿੰਦੇ ਆ ਰੱਬ ਦੀ ਚੱਕੀ ਚੱਲਦੀ ਥੋੜੀ ਜਿਹੀ ਹੌਲੀ ਹੈ, ਪਰ ਪੀਂਹਦੀ ਬਹੁਤ ਬਰੀਕ ਹੈ। ਐਸਾ ਪੀਹੀ ਜਾਂਦੀ ਹੈ ਨਾ ਉਹ ਵੀ ਤੁਸੀਂ ਦੇਖੋਗੇ। ਕੀ ਟੈਲੈਂਟ ਹੈ ਮੈਨੂੰ ਇਹ ਦੱਸ ਦਿਓ ਜੀ, ਪ੍ਰਕਾਸ਼ ਸਿੰਘ ਬਾਦਲ ਦੇ ਮੁੰਡੇ 'ਚ ਕਿਹੜਾ ਟੈਲੈਂਟ ਹੈ ਜਿਹੜਾ ਸਾਡੇ ਜਵਾਕਾਂ 'ਚ ਹੈ ਨਹੀਂ, ਵੀ ਉਹਨੂੰ ਹੀ ਅੱਗੇ ਆਉਣਾ ਚਾਹੀਦਾ ਹੈ। ਪੰਜਾਬੀ ਉਹਨੂੰ ਨਹੀਂ ਬੋਲਣੀ ਆਉਂਦੀ, ਸਿੱਖ ਇਤਿਹਾਸ ਦਾ ਉਹਨੂੰ ਨਹੀਂ ਪਤਾ। ਉਹ ਤਾਂ ਇਹ ਕਹਿ ਦਿੰਦਾ, ਉਹਨੇ ਤਾਂ ਕਿਹਾ ਹੋਇਆ, ਜਾ ਕੇ YouTube ਤੇ ਹੁਣੀ ਖੋਲ ਲਿਓ, ਕਿ ਗੁਰੂ ਰਾਮਦਾਸ ਜੀ ਜੇ ਚਾਹੁੰਦੇ ਉਸ ਵੇਲੇ ਕਿਸੇ ਅੰਮ੍ਰਿਤਧਾਰੀ ਸਿੰਘ ਤੋਂ ਸ੍ਰੀ ਦਰਬਾਰ ਸਾਹਿਬ ਜੀ ਦਾ ਉਦਘਾਟਨ ਕਰਾ ਸਕਦੇ ਸੀ, ਪਰ ਉਹਨਾਂ ਨੇ ਇੱਕ ਮੁਸਲਮਾਨ ਮੀਆਂ ਮੀਰ ਤੋਂ ਕਰਵਾਇਆ। ਉਹਨੂੰ ਕੌਣ ਸਮਝਾਵੇ ਸੁਖਬੀਰ ਸਿਆਂ, ਅੰਮ੍ਰਿਤਧਾਰੀ ਸਿੰਘ ਗੁਰੂ ਗੋਬਿੰਦ ਸਿੰਘ ਜੀ ਨੇ ਕੀਤੇ ਬਾਅਦ ਚ 10ਵੇਂ ਗੁਰੂ ਨੇ, ਉਹ ਤਾਂ ਚੌਥੇ ਗੁਰੂ ਸੀ। ਪਤਾ ਹੀ ਨਹੀਂ, ਜੋ ਬੋਲਣਾ ਬੋਲ ਦਿਓ, ਚੱਕ ਦਿਓ, ਬਾਪੂ ਨੇ ਦੇਤੀ ਕੁਰਸੀ, ਬੋਲੀ ਜਾਓ। ਕਦੇ ਪੜ੍ਹ ਪੁੜ ਵੀ ਲਿਆ ਕਰੋ, ਕੋਈ ਕਿਤਾਬ ਪੜ੍ਹ ਲਿਆ ਕਰੋ ਵੀ ਇਹਦੇ ਚ ਕੀ ਲਿਖਿਆ ਹੋਇਆ ਹੈ, ਕਿੱਧਰ ਨੂੰ ਜਾ ਰਹੇ ਹਾਂ, ਕੀ ਨਾ, ਕੱਖ ਨਹੀਂ ਪਤਾ। ਹੁਣ ਮਿੰਨਤਾਂ ਕਰੀ ਜਾਂਦਾ, ਜੇ ਮੈਥੋਂ ਗਲਤੀ ਹੋ ਗਈ ਆ ਜਾਓ। ਗਲਤੀ ਤਾਂ ਇੱਥੋਂ ਹੋਈਆਂ ਨੇ, ਕਿਉਂ ਆਉਣਗੇ ਉਹ? ਜਦੋਂ ਜਦੋਂ ਉਹ ਕਹਿੰਦੇ ਸੀ ਤੇਥੋਂ ਗਲਤੀ ਹੋਈ ਜਾਂਦੀ ਹੈ ਛੱਡ ਦੇ, ਉਦੋਂ ਕਹਿੰਦਾ ਨਾ ਮੈਂ ਨਹੀਂ ਛੱਡਦਾ, ਮੈਂ ਹੀ ਆ। ਹੁਣ ਕਹਿੰਦਾ ਆ ਜਾਓ, ਜਿਵੇਂ ਮਰਜ਼ੀ ਕਰ ਲਓ, ਕਿਉਂਕਿ ਪੱਕਾ ਪਤਾ ਹੈ ਨਾ ਅਕਾਲੀ ਦਲ ਦੇ ਟੋਟੇ ਹੋਣ ਲੱਗੇ ਆ। ਮੈਨੂੰ ਪੱਤਰਕਾਰਾਂ ਨੇ 2019 ਚ ਪੁੱਛਿਆ ਸੀ, ਮੈਨੂੰ ਲੱਗਦਾ ਫੁੱਲ ਸਾਹਿਬ ਬੈਠੇ ਆ ਸਾਹਮਣੇ, ਪੱਤਰਕਾਰ ਬੈਠੇ ਸਾਰੇ। ਮੈਂ ਉਦੋਂ MP ਲੜ ਰਿਹਾ ਸੀ 2019 ਚ। ਮੈਨੂੰ ਪੱਤਰਕਾਰ ਨੇ ਪੁੱਛਿਆ ਅਕਾਲੀ ਦਲ ਦਾ ਕੀ ਭਵਿੱਖ ਹੈ? ਮੈਂ ਕਿਹਾ ਸਿੱਧਾ ਲਿਖ ਲਓ ਪਰ ਛਾਪ ਦਿਓ। ਕਈ ਵਾਰੀ ਨਾ ਪੱਤਰਕਾਰ ਆਪਦੇ ਦਿਲੋਂ ਤਾਂ ਇੱਥੋਂ ਭੇਜ ਦਿੰਦੇ ਨੇ, ਉੱਥੇ ਛਪਦਾ ਨਹੀਂ ਜੀ, ਉੱਥੇ ਹੋਰ ਬੈਠੇ ਹੁੰਦੇ ਜੀ, ਉਹਨਾਂ ਨੂੰ ਟਾਈਟਲ ਬਦਲ ਦਿੰਦੇ। ਮੈਂ ਕਿਹਾ ਸਿੱਧਾ ਲਿਖ ਲਓ, ਅਕਾਲੀ ਦਲ 1920 ਚ ਸ਼ੁਰੂ, 2019 ਚ ਖਤਮ, 99 ਸਾਲਾਂ ਲੀਜ਼। ਮੈਂ ਕਿਹਾ ਨਿਬੜ ਗਿਆ ਕੰਮ। ਉਹੀ ਕੰਮ ਹੋਇਆ ਜੀ। ਹੁਣ ਦੇਖੋ, ਭਾਲ ਕੇ ਦਿਖਾਓ ਅਕਾਲੀ ਦਲ ਕਿੱਥੇ ਹੈ। ਜੇ ਕਿਸੇ ਕੋਈ ਜਾਂਚ ਕਮੇਟੀ ਬਣਾਉਣ ਵਾਸਤੇ ਇਹਨਾਂ ਨੂੰ 11 ਮੈਂਬਰੀ ਕਮੇਟੀ ਬਣਾਉਣੀ ਪੈ ਜੇ, 11 ਮੈਂਬਰੀ ਬਣਦੀ ਨਹੀਂ, 5 ਮੈਂਬਰੀ ਬਣਾਉਂਦੇ ਜਾਂ 3 ਮੈਂਬਰੀ, ਕੋ 11 ਹੈ ਹੀ ਨਹੀਂ, 11 ਮੈਂਬਰੀ ਹੈ ਨਹੀਂ। ਕਰੋ ਪੂਰੇ 11, ਤੁਸੀਂ ਗਿਣ ਕੇ ਦਿਖਾ ਦਿਓ ਵੀ ਆਹ 11 ਹੋ ਸਕਦੇ ਨੇ, ਕਰੋ। ਕਿੱਥੇ ਅਕਾਲੀ ਦਲ ਦਾ ਇਤਿਹਾਸ ਮੋਰਚਿਆਂ ਦਾ, ਕਿੱਥੇ ਅਕਾਲੀ ਦਲ ਦਾ ਇਤਿਹਾਸ ਕੁਰਬਾਨੀਆਂ ਦਾ, ਕਿੱਥੇ ਇਹ ਸਮਝਿਆ ਜਾਂਦਾ ਸੀ ਕਿ ਜੇ ਕੋਈ ਬੱਚਾ ਵਿਗੜ ਗਿਆ, ਜਵਾਕ ਵਿਗੜ ਗਿਆ, ਆਦਤਾਂ ਵਿਗੜਦੀਆਂ ਜਾਂਦੀਆਂ, ਅਕਾਲੀ ਦਲ ਚ ਭਰਤੀ ਕਰਾ ਦਿਓ, ਆਪੇ ਠੀਕ ਹੋ ਜੂ। ਹੁਣ ਉਲਟਾ ਹੈ, ਜੇ ਚੰਗਾ ਭਲਾ ਜਵਾਕ ਹੈ ਤੁਹਾਡਾ, ਅਕਾਲੀ ਦਲ ਚ ਭਰਤੀ ਕਰਾ ਦਿਓ, ਚਿੱਟਾ ਵੇਚਣ ਲੱਗ ਜੂ ਜਾਂ ਖਾਣ ਲੱਗ ਜੂ। ਆ ਇੱਥੇ ਤੱਕ ਲੈ ਆਏ ਜੀ। ਸੋ ਇਸ ਕਰਕੇ ਆਹੀ ਕਾਂਗਰਸ ਹੈ। ਉੱਥੇ ਫਿਰਦੇ ਆ ਪਾ ਕੇ ਜਿਉਂ ਲੱਗਦੇ ਮੁੱਖ ਮੰਤਰੀ ਮੈਂ, ਮੁੱਖ ਮੰਤਰੀ ਮੈਂ, ਮੁੱਖ ਮੰਤਰੀ ਮੈਂ, ਮੁੱਖ ਮੰਤਰੀ, ਇੱਥੇ ਹੀ ਚੱਲੀ ਜਾਂਦਾ। ਕੁਰਸੀਆਂ ਕਰਸੀਆਂ ਉਹਨਾਂ ਦੀਆਂ, ਸਟੇਜ ਤੇ ਜ਼ਿਆਦਾ ਬੰਦੇ ਹੁੰਦੇ ਆ, ਮੂਹਰੇ ਘੱਟ ਹੁੰਦੇ ਆ, ਲੜ ਪੈਂਦੇ ਆ ਆਪਸ ਚ, ਕੁਰਸੀਆਂ ਚੱਲਦੀਆਂ ਉੱਥੇ ਫਿਰ।
ਕੋਈ ਨਾ ਕੋਈ ਉਂਗਲ ਲਾ ਆਂਦਾ ਨਾ। ਉਹ ਤਾਂ ਐਂ ਕਹਿੰਦੇ ਨੇ ਵੀ ਤੁਹਾਡਾ ਤਾਂ ਹੁਣ ਜ਼ਮਾਨਾ ਲੰਘ ਗਿਆ ਜੀ, ਸਾਨੂੰ ਦਿਓ ਮੌਕਾ। ਉਹ ਦੂਜਾ ਕਹਿੰਦਾ ਜ਼ਮਾਨਾ ਕਿਵੇਂ ਲੰਘ ਗਿਆ, ਅਸੀਂ ਹੈਗੇ ਹਾਂ, ਅਸੀਂ ਟਕਸਾਲੀ ਹਾਂ ਅਸੀਂ। ਉਹ ਹੈ, ਉਹ ਇਸ ਚੱਕਰਾਂ 'ਚ ਫਿਰਦੇ ਨੇ। ਕੋਈ ਪੰਜਾਬ ਦਾ ਮੁੱਦਾ ਡਿਸਕਸ ਕਰਦਾ ਜੀ? ਮੈਨੂੰ ਇਹ ਦੱਸ ਦਿਓ ਵੀ ਪੰਜਾਬ ਦਾ ਪਾਣੀ ਕਿਵੇਂ ਬਚਾਉਣਾ ਹੈ, ਪੰਜਾਬ ਦੀ ਜਵਾਨੀ ਕਿਵੇਂ ਬਚਾਉਣੀ ਹੈ, ਕੋਈ ਕਰਦਾ ਡਿਸਕਸ ਵਿਪਕਸ਼ ਚੋਂ, ਵਿਰੋਧੀ ਪਾਰਟੀ? ਨਾ, ਸਿਰਫ 2027 ਚ ਅਸੀਂ ਤੇ ਇਹਦੀਆਂ ਚੀਕਾਂ ਕਢਾ ਦਿਆਂਗੇ, ਇਹਦੀਆਂ ਆਹ ਕਢਾ ਦਿਆਂਗੇ, ਇਹਦੀਆਂ ਉਹ ਕਢਾ। ਕੋਈ ਮੈਨੀਫੈਸਟੋ ਦੇ ਰਹੇ ਨੇ? ਨਾ। ਦੋ ਤਿੰਨ ਨੇ ਤਾਂ ਆਪ ਹੀ ਟਿਕਟਾਂ ਡਿਕਲੇਅਰ ਕਰਤੀਆਂ, ਕਹਿੰਦਾ ਮੈਂ ਲੜੂ। ਤੁਸੀਂ ਰੌਲਾ ਪੈਂਦਾ ਦੇਖਿਓ ਤੁਸੀਂ ਇਹਨਾਂ ਦਾ। ਇਹਨੂੰ ਆਪਾਂ ਪੰਜਾਬੀ ਚ ਕਾਟੋ ਕਲੇਸ਼ ਕਹਿੰਦੇ ਆ। ਤੁਸੀਂ ਕਾਟੋ ਕਲੇਸ਼ ਹੁੰਦਾ ਦੇਖਿਓ ਇਹਨਾਂ ਦਾ, ਕਿਉਂਕਿ ਪਹਿਲਾਂ ਦੇਖਿਆ ਹੋਇਆ ਆਪਾਂ ਨੇ। ਇਸੇ ਕਰਕੇ ਤਾਂ ਲੋਕ ਦੁਖੀ ਨੇ। ਯਾਰ, ਤੁਸੀਂ ਆਪਸ ਵਿੱਚ ਲੜੀ ਜਾਂਦੇ ਹੋ, ਸਾਡੇ ਵਾਸਤੇ ਵੀ ਕਦੇ ਲੜ ਲਓ, ਵੀ ਸਾਡੇ ਹੱਕਾਂ ਵਾਸਤੇ ਵੀ ਕਦੇ ਲੜ ਲਓ ਨਾ। ਉਹ ਗਿਆ ਕਿਤੇ ਕੋਈ ਜ਼ਿਮੀਂਦਾਰ ਸ਼ਹਿਰ ਆਇਆ, ਲਾਲਾ ਜੀ ਦੀ ਦੁਕਾਨ ਤੇ, ਉੱਥੇ ਮਖਿਆਲ ਵਾਲਾ ਪੀਪਾ ਪਿਆ ਸੀ। ਆ ਉਂਗਲ ਲਾਉਣ ਵਾਲੀ ਗੱਲ ਦੱਸਦਾ ਮੈਂ ਤੁਹਾਨੂੰ। ਉਹ ਕਿਤੇ ਸ਼ਹਿਦ ਵਾਲੇ ਪੀਪੇ ਚੋਂ ਲਾਈ ਉਂਗਲ ਜੀ, ਬੜਾ ਸਵਾਦ ਹੈ, ਕਹਿੰਦਾ ਲਾਲਾ ਜੀ। ਬਾਕੀ ਬਚਦਾ ਉਹਨੇ ਕੰਧ ਨਾਲ ਪੂੰਝਤਾ। ਉਹ ਮਿੱਠਾ ਦੇਖ ਕੇ ਮੱਖੀਆਂ ਆ ਗਈਆਂ, ਮੱਖੀਆਂ ਨੂੰ ਦੇਖ ਕੇ ਛਿਪਕਲੀ ਆ ਗਈ, ਛਿਪਕਲੀ ਨੂੰ ਦੇਖ ਕੇ ਚੂਹੇ ਨੇ ਛਾਲ ਮਾਰੀ ਛਿਪਕਲੀ ਤੇ, ਚੂਹੇ ਨੂੰ ਦੇਖ ਕੇ ਬਿੱਲੀ ਪੈ ਗਈ। ਕੋਈ ਗਾਹਕ ਆਇਆ ਸੀ, ਉਹਦੇ ਨਾਲ ਕੁੱਤਾ ਸੀ, ਕੁੱਤਾ ਬਿੱਲੀ ਨੂੰ ਪੈ ਗਿਆ। ਲਾਲਾ ਜੀ ਨੇ ਅੱਧਾ ਕਿਲੋ ਦਾ ਵੱਟਾ ਕੁੱਤੇ ਤੇ ਮਾਰਨਾ ਸੀ, ਵੱਜ ਗਿਆ ਗਾਹਕ ਦੇ, ਉਹਦੇ ਸਿਰ 'ਚ ਪਾੜ ਖੁੱਲ ਗਿਆ, ਖੂਨ ਚੱਲ ਪਿਆ। ਉਹ ਜਿਹਨੇ ਉਂਗਲ ਲਾਈ ਸੀ ਉਹ ਕਹਿੰਦਾ, ਮੈਨੂੰ ਲੱਗਦਾ ਲਾਲਾ ਜੀ ਤੁਹਾਡਾ ਤਾਂ ਕੰਮ ਵੱਧ ਗਿਆ, ਮੈਂ ਕੱਲ ਨੂੰ ਆਉਂਗਾ ਹੁਣ। ਉਹ ਤਾਂ ਲੰਘ ਗਿਆ ਭਾਈ ਉਂਗਲ ਲਾ ਕੇ ਆਪਦੀ। ਸੋ ਇਹਨਾਂ ਉਂਗਲ ਲਾਉਣ ਵਾਲਿਆਂ ਤੋਂ ਬਚਿਓ, ਇਹ ਬੜੇ ਬੈਠੇ ਇੱਥੇ।